ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਸ ਵੀਡੀਓ ਵਿੱਚ ਅਸੀਂ ਪੰਚ ਸ਼ਬਦੀ ਧਾਰਮਿਕ ਪ੍ਰੀਖਿਆ ਵਿੱਚੋਂ ਦੂਸਰੇ ਗਰੁੱਪ ਦਾ ਸਿਲੇਬਸ ਸਾਂਝਾ ਕਰਾਂਗੇ। ਠੀਕ ਆ ਜੀ। ਦੂਸਰੇ ਗਰੁੱਪ ਦੇ ਵਿੱਚ ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ ਤੇ ਦਸਵੀਂ ਕਲਾਸ ਦੇ ਵਿਦਿਆਰਥੀ ਸ਼ਾਮਲ ਹੈਗੇ ਆ। ਇਹਨਾਂ ਵਿਦਿਆਰਥੀਆਂ ਵਾਸਤੇ ਸਿਲੇਬਸ ਵਿੱਚ ਸਭ ਤੋਂ ਪਹਿਲਾ ਸਵਾਲ ਹੈਗਾ ਪੰਜ ਸ਼ਬਦ। ਠੀਕ ਆ ਜੀ। ਵਿਦਿਆਰਥੀ ਨੂੰ ਪੰਜ ਸ਼ਬਦ ਮਿਲਣੇ ਆ, ਵਿਦਿਆਰਥੀ ਨੇ ਉਹ ਪੂਰੇ ਯਾਦ ਕਰਨੇ ਹੈਗੇ ਆ। ਪਹਿਲਾ ਸ਼ਬਦ ਜਿਹੜਾ ਹੈਗਾ ਭਗਤ ਨਾਮਦੇਵ ਜੀ ਦੀ ਬਾਣੀ ਵਿੱਚੋਂ ਲਿਆ ਗਿਆ ਹੈਗਾ। ਦੂਸਰਾ ਸ਼ਬਦ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਵਿੱਚੋਂ ਆ। ਤੀਸਰਾ ਸ਼ਬਦ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੈਗਾ ਆ। ਚੌਥਾ ਸ਼ਬਦ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੀ ਆ ਤੇ ਪੰਜਵਾਂ ਸ਼ਬਦ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਵਿੱਚੋਂ ਲਿਆ ਗਿਆ ਹੈਗਾ। ਪੰਜ ਸ਼ਬਦਾਂ ਤੋਂ ਬਾਅਦ, ਪਹਿਲੇ ਸਵਾਲ ਤੋਂ ਬਾਅਦ, ਉਸ ਤੋਂ ਬਾਅਦ ਲੜੀਵਾਰ ਅਗਲੇ ਸਵਾਲ ਸਟਾਰਟ ਹੋ ਜਾਂਦੇ ਆ। ਵਿਦਿਆਰਥੀ ਨੇ ਆਪਣਾ ਵਿਸਥਾਰ ਵਿੱਚ ਲਿਖਣਾ ਹੈਗਾ ਆ। ਉੱਦਮ ਕੀ ਹੁੰਦਾ ਆ, ਸੰਤੋਖ ਕੀ ਹੁੰਦਾ ਆ, ਸ਼ਰਧਾ ਕੀ ਹੁੰਦੀ ਆ, ਖਿਮਾ ਕਿਹਨੂੰ ਕਹਿੰਦੇ ਆ, ਡਰ ਕੀ ਹੁੰਦਾ ਆ। ਠੀਕ ਆ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਸੱਤਵਾਂ ਸਵਾਲ ਆ ਜਾਂਦਾ ਆ, ਬੀਬੀ ਭਾਨੀ ਜੀ ਰਜ਼ਾ ਦੀ ਮੂਰਤ। ਬੀਬੀ ਭਾਨੀ ਜੀ ਕੌਣ ਸੀ? ਇਹਨਾਂ ਦਾ ਪੂਰਾ ਸੰਖੇਪ ਵਿੱਚ ਇਤਿਹਾਸ ਜਿਹੜਾ ਹੈਗਾ ਵਿਸਥਾਰ ਨਾਲ ਕਰਕੇ ਲਿਖਿਆ ਗਿਆ ਹੈਗਾ। ਠੀਕ ਆ ਜੀ। ਉਸ ਤੋਂ ਬਾਅਦ ਜੀਵਨੀ ਨਵਾਬ ਕਪੂਰ ਸਿੰਘ ਜੀ ਦੀ। ਠੀਕ ਆ ਜੀ। ਇਹ ਵੀ ਸਾਰੇ ਵਿਦਿਆਰਥੀਆਂ ਨੂੰ ਯਾਦ ਕਰਨੀ ਆ। ਫਿਰ ਨੌਵਾਂ ਸਵਾਲ ਹੈਗਾ ਆ ਖਾਲਸਾ ਪੰਥ ਦੀ ਜਿੰਦ ਜਾਨ ਚਾਰ ਸਾਹਿਬਜ਼ਾਦੇ। ਠੀਕ ਆ ਜੀ। ਚਾਰ ਸਾਹਿਬਜ਼ਾਦੇ ਬਾਰੇ ਪੜ੍ਹਨਾ ਆ। ਦਸਵਾਂ ਸਵਾਲ ਹੈਗਾ ਆ ਸਿੱਖ ਪੰਥ ਦੀ ਸਿਰਮੌਰ ਸੰਸਥਾ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ। ਤੇ ਗਿਆਰ੍ਹਵਾਂ ਸਵਾਲ ਵੀ ਇਹਨਾਂ ਨਾਲ ਸੰਬੰਧਿਤ ਹੈਗਾ, ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਦੇ ਦਸਵੇਂ ਮੁਖੀ ਸਿੰਘ ਸਾਹਿਬਾਨ ਜਥੇਦਾਰ ਬਾਬਾ ਗੁਰਮੁਖ ਸਿੰਘ ਜੀ। ਬਾਬਾ ਗੁਰਮੁਖ ਸਿੰਘ ਜੀ ਦੀ ਸਾਰੀ ਜੀਵਨੀ ਹੈਗੀ ਆ ਉੱਨੀ ਸੌ ਦੋ ਈਸਵੀ ਤੋਂ ਲੈ ਕੇ ਉੱਨੀ ਸੌ ਅਠਾਈ ਈਸਵੀ ਤੱਕ। ਸੋ ਪਿਆਰੇ ਵਿਦਿਆਰਥੀਓ, ਇਹ ਜਿਹੜਾ ਸਿਲੇਬਸ ਹੈਗਾ ਆ ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ ਤੇ ਦਸਵੀਂ ਜਮਾਤ ਦੇ ਸਾਰੇ ਹੀ ਵਿਦਿਆਰਥੀਆਂ ਵਾਸਤੇ ਹੈਗਾ ਆ। ਠੀਕ ਆ ਜੀ। ਸੋ ਦਿਓ ਅਸੀਸ, ਬੁਲਾਈਏ ਫਤਿਹ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।